ਬੋਲਦੀ ਹੈ ਕਿ ਆਪ ਜੀ ਇੰਨੀ ਦੂਰ ਦੂਰ ਤੋਂ ਸੰਗਤ ਪਹੁੰਚੇ ਹੋ, ਆਓ ਆਪਾਂ ਕੀਰਤਨ ਦੇ ਨਾਲ ਜੁੜੀਏ। ਉਸ ਤੋਂ ਬਾਅਦ ਜੋ ਰਸਮ ਹੈ ਦਸਤਾਰ ਸਜਾਉਣ ਦੀ, ਉਹ ਕੀਤੀ ਜਾਏਗੀ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਜੋ ਬੁੱਢਾ ਦਲ ਦੇ ਮੁਖੀ ਨੇ, ਉਹ ਵੀ ਪਹੁੰਚਣ ਵਾਲੇ ਹਨ, ਉਹਨਾਂ ਦੇ ਵੀ ਆਪ ਜੀ ਪ੍ਰਵਚਨ ਸਰਵਣ ਕਰੋਗੇ। ਆਓ ਸਾਰੀ ਸੰਗਤ ਨੂੰ ਬੇਨਤੀ ਆ। ਬੀਬੀ ਕਮਲਜੀਤ ਕੌਰ ਜੀ ਸੋਲਖੀਆਂ ਤੋਂ ਪਹੁੰਚੇ ਨੇ, ਕਾਫੀ ਦੇਰ ਤੋਂ ਇੱਥੇ ਆਨੰਦ ਮਾਣ ਰਹੇ ਨੇ। ਓਏ ਹੋਏ, ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਘਬਰਾਉਣਾ ਨਹੀਂ, ਦੌੜਨਾ ਨਹੀਂ।
ਕੁਛ ਨਹੀਂ ਹੋਇਆ ਭਾਈ, ਆਰਾਮ ਨਾਲ, ਆਰਾਮ ਨਾਲ ਸਾਰੇ ਜਣੇ ਆਪਣੀ ਜਗ੍ਹਾ ਖੜੇ ਹੋ, ਆਰਾਮ ਨਾਲ, ਕੋਈ ਗੱਲ ਨਹੀਂ, ਬੰਦ ਕਰ ਦਿੰਦੇ ਆ ਆਰਾਮ ਨਾਲ, ਕੋਈ ਭਗਦੜ ਮਚਾਉਣ ਦੀ ਲੋੜ ਨਹੀਂ ਹੈਗੀ। ਪਲੀਜ਼ ਆਪਣੀ ਜਗ੍ਹਾ ਸਾਰੇ ਜਣੇ ਖੜੇ ਰਹੋ, ਦੋ ਮਿੰਟ ਦੀ ਗੱਲ ਆ, ਪਲੀਜ਼। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਉੱਧਰ ਜਾਓ, ਪਰਲੇ ਪਾਸੇ ਜਾਓ, ਬਾਹਰ ਜਾਓ। ਨਾਮ ਵਾਹਿਗੁਰੂ। ਸਾਰੇ ਜਣੇ ਬੈਠੇ ਰਹੋ ਭਾਈ, ਧੱਕਾ ਨਾ ਕਰੋ, ਧੱਕਾ ਨਾ ਕਰੋ ਜੀ, ਸਾਰੇ ਜਣੇ ਇੱਕਦਮ ਸਮੂਥ ਹੋ ਜਾਓ, ਬੇਨਤੀ ਹੈ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੀਰਤਨ ਦੀ ਆਰੰਭਤਾ ਹੋ ਰਹੀ ਹੈ, ਮਾਈਕ ਹੁਣੇ ਚੱਲਿਆ, ਕੋਈ ਗੱਲ ਨਹੀਂ, ਬਿਜਲੀ ਸਪਾਰਕਿੰਗ ਹੋਈ ਹੈ, ਉਹ ਠੀਕ ਠਾਕ ਹੋ ਗਿਆ, ਸਾਰੀ ਸੰਗਤ ਬਹਿ ਜਾਏ। ਜੇ ਤੁਹਾਡੇ ਅੰਦਰ ਪਿਆਰ ਹੈ, ਸ਼ਰਧਾ ਹੈ, ਤਾਂ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਜੀ ਆਪ ਜੀ ਪਹਿਲਾਂ ਜਿਵੇਂ ਬੈਠੇ ਸੀ ਉਵੇਂ ਬੈਠਣ ਦੀ ਕਿਰਪਾਲਤਾ ਕਰੋ। ਸਿਰਫ ਦੋ ਮਿੰਟ ਵਿੱਚ ਹੀ ਸੇਵਾਦਾਰਾਂ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ ਪਿਆਰ ਔਰ ਸ਼ਰਧਾ ਦੇ ਨਾਲ ਬਿਠਾਇਆ ਜਾਵੇ। ਹੁਣੇ ਕੀਰਤਨ ਦੀ ਆਰੰਭਤਾ ਹੋ ਰਹੀ ਹੈ, ਕੋਈ ਗੱਲ ਨਹੀਂ, ਕਿਉਂਕਿ ਬਿਜਲੀ ਦਾ ਲੋਡ ਬਹੁਤ ਹੈ, ਸਪਾਰਕਿੰਗ ਹੋ ਗਈ, ਕੋਈ ਖਾਸ ਗੱਲ ਨਹੀਂ। ਤੋ ਸਾਰੀ ਸੰਗਤ ਨੂੰ ਬੈਠੀ ਬੇਨਤੀ ਹੈ ਕਿ ਬਹਿ ਜਾਓ, ਕਿਰਪਾ ਕਰੋ। ਗੁਰੂ ਮਹਾਰਾਜ ਹਾਜ਼ਰ ਨਾਜ਼ਰ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਚ।
ਵਾਹਿਗੁਰੂ। ਸਾਰਿਆਂ ਨੂੰ ਬੇਨਤੀ ਹੈ ਕਿ ਐਂਬੂਲੈਂਸ ਬੁਲਾਵੇ ਜੀ ਬਾਹਰ, ਐਂਬੂਲੈਂਸ, ਵਾਹਿਗੁਰੂ। ਐਂਬੂਲੈਂਸ ਜੇ ਹੈਗੀ ਆ ਤਾਂ ਬਾਹਰ ਤੇ ਐਂਬੂਲੈਂਸ ਭੇਜੀ ਜਾਵੇ ਜੀ। ਸੇਵਾਦਾਰਾਂ ਨੂੰ ਬੇਨਤੀ ਆ ਕਿ ਜੇ ਕਿਸੇ ਤੇ ਸੱਟ ਲੱਗੀ ਆ ਤਾਂ ਉਸ ਐਂਬੂਲੈਂਸ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।